ਕੀ ਨਾਮ ਹੈ ਤੁਹਾਡਾ? ਅਫਰੀਦ ਖਰ ਕਿੱਥੋਂ ਦੇ ਰਹਿਣਾ ਅਸੀਂ ਮੋਗੇ ਦੇ ਅ ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ ਕੀ ਗੱਲ ਹੋਈ ਹੈ ਅੱਜ ਥਾਣੇ ਵੀ ਪਹੁੰਚੇ ਹਾਂ ਵਿਆਹ ਤੇ ਕਰਾਉਣ ਦੀ ਬਜਾਈ ਥਾਣੇ ਪਹੁੰਚੇ ਹਾਂ ਕੀ ਗੱਲ ਕੀ ਹੋਈ ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇਖ ਦੇਖਿਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰਹੇ ਉਹ ਨਹੀਂ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਉਹ ਚੋਲਣ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਦੱਸਿਆ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੀ ਦਾ ਮੁੰਡਾ ਬਾਗੇਪੁਰ ਦਾ ਕੀ ਕੰਮ ਕੀ ਕਰਦੇ ਆ ਸੁਨਿਆਰੀ ਦੀ ਦੁਕਾਨ ਸੁਣ ਕੀ ਨਾਮ ਆਉਂਦਾ ਰਣਦੀਪ ਕੰਡਾ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ ਵਿਚੋਲੇ ਨੇ ਤੁਹਾਨੂੰ ਕੁਝ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅਸੀਂ ਲੋਕਲ ਮੋਗੀ ਰੱਖਿਆ ਸੀ ਮਾਸੀ ਘਰ ਰੱਖਿਆ ਸੀਗਾ ਕਿਉਂਕਿ ਸਾਡੇ ਚ ਇੰਨੀ ਗੰਜائش ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ ਕਰਕੇ ਅਸੀਂ ਮਾਸੀ ਘਰ ਹੀ ਰੱਖਿਆ ਸੀ ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਆਏ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਅਸੀਂ ਪੇਪਰ ਮੈਰਿਜ ਕੀਤਾ ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕੋਈ ਬਾਅਦ ਚ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ ਨਹੀਂ ਅੱਜ ਫੋਨ ਕੀਤਾ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਸਾਡੀ ਸਿਰਫ ਵਿਚੋਲਣ ਨਾਲ ਗੱਲ ਹੋਈ ਸੀ ਸਾਨੂੰ ਉਧਰ ਚੱਦਿਆ ਗਿਆ ਉਸ ਤੋਂ ਬਾਅਦ ਜਵਾਬ ਦਿੱਤਾ ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ ਉੱਥੇ ਬੈਠੇ ਸੀ ਮੁੰਡੇ ਹਾਂਜੀ ਬੈਠੇ ਹੋਏ ਸੀ ਕੀ ਕੀ ਉਹਨਾਂ ਨੇ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ ਉਹ ਕਹਿੰਦੇ ਵੀ ਤੁਸੀਂ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਮੇਰੀ ਫੈਮਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ ਸਾਨੂੰ ਦੱਸੋ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ ਕਹਿੰਦੇ ਵੀ ਸਾਡੀ ਮਾਈਂਡ ਚ ਸਕਿਪ ਹੋ ਗਿਆ ਥੋੜੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਨਹੀਂ ਹੁਣ ਕੀ ਮੰਗ ਕੀ ਕਰਦੇ ਆ ਮੈਂ ਇਹ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ ਜਿੱਦਾਂ ਅਸੀਂ ਕਹਿੰਨੇ ਆ ਮੇਰੇ ਲਾਵਾ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ ਔਰ ਕਿਸੇ ਨੇ ਨਹੀਂ ਮੈਨੂੰ ਰੱਖਣਾ ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ ਵੀਰੇ ਛੜਨਾ ਕੁੜੀ ਦਾ ਸੰਡੇ ਨੂੰ ਆਪਨੇ ਮੰਗਣੀ ਸੀ ਠੀਕ ਹੈ ਤੇ ਮੰਮੀ ਨੂੰ ਫੋਨ ਆਇਆ ਸੀ ਮੈਂ ਅਮਤੇ ਸੀਗਾ ਕਿ ਮੰਮਾ ਨੂੰ ਮੇਰੀ ਫੋਨ ਆਇਆਗਾ ਦੀਪਕ ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ ਆਪੇ ਸ਼ਗਨ ਪਹੁੰਚ ਠੀਕ ਹੈ ਜੀ ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਹੁੰਚ ਚਲੇ ਗਏ ਸੀ ਠੀਕ ਹੈ ਤੇ ਸ਼ਗਨ ਜੂਗਰ ਪਾਓ ਉਹਨਾਂ ਨੇ ਹੀ ਜ਼ਿਆਦਾ ਗੱਲ ਹਰਨ ਕੀਤੀ ਡਿਸਕਸ ਕੀਤੀ ਤੇ ਸਿਰ ਮੰਮੀ ਨੇ ਮੈਨੂੰ ਕਹਿੰਦੇ ਮੁੰਡਾ ਚੰਗਾ ਫੈਮਿਲੀ ਚੰਗੀ ਹੈ ਤੁਹਾਨੂੰ ਬਚੋਲਣ ਨੇ ਕੋਈ ਗਲਤੀ ਕੀਤੀ ਨਹੀਂ ਹਰਨਾ ਠੀਕ ਹੈ ਚਲੋ ਕਹਿੰਦੇ ਸ਼ਗਨ ਪਾ ਦੋ ਠੀਕ ਹੈ ਆਪਾਂ ਤਿੰਨ ਦਿਨਾਂ ਬਾਅਦ ਵਿਆਹ ਧਰ ਦਾਂਗੇ ਤੁਹਾਨੂੰ ਜਲਦੀ ਵਿਆਹ ਦੀ ਆ ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਉਹਨਾਂ ਨੇ ਕਿਹਾ ਸੀਗੇ ਰਿਸ਼ਤੇਦਾਰਾਂ ਨੇ ਕਿਹਾ ਹੁਣ ਜਲਦੀ ਵਿਆਹ ਜਿਹਦਾ ਕਿ ਕੁੜੀ ਦਾ ਕੋਈ ਫੰਕਸ਼ਨ ਨਾ ਕਰੇ ਇਸ ਕਰਕੇ ਤੇ ਉਸ ਵਾਰੀ ਆਪਣੇ ਲੋ ਮਾੜਾ ਮੋਟਾ ਫੜ ਤੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ ਠੀਕਾ ਚਲੋ ਕੁੜੀ ਦਾ ਕਰ ਕਰਤਾ ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ ਠੀਕ ਹੈ ਦਿਹਾੜੀਦਾਰ ਬੰਦਾ ਹੀ ਮੈਂ ਜੇ ਮੈਂ ਅੱਜ ਕਾਰ ਕੰਮ ਕਰੂੰਗਾ ਤੇ ਮੈਂ ਕੱਲ ਜਾ ਕੇ ਆਦੇ ਘਰ ਦੇ ਨੂੰ ਖਵਾਉਂਗਾ ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ ਸਾਰੇ ਸੁਪਨੇ ਚੂਰ ਹੋ ਗਏ ਆ ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਸਰ ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਦੇਖੋ ਕੁੜੀ ਲਈ ਚਾ ਸੀਗੇ ਅੰਦਰੋਂ ਠੀਕ ਹੈ ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ ਉਹ ਸੁਪਨੇ ਛੁੱਟ ਚੁੱਕੇ ਨੇਗੇ ਜਿਹੜੀ ਆਪਣੀ ਬਚੋਲਣ ਠੀਕਾ ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਨਾਲ ਕੋ ਰੱਖਿਆ ਜੋ ਹਨ ਨਹੀਂ ਪਤਾ ਸੀਗੇ ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਰਤਾ ਸਾਰਾ ਕੋਲ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਬਰਾਤ ਲੈ ਕੇ ਆਉਂਦੇ ਪਏ ਨੇ ਫੜ ਤੋੜ ਕੇ ਕਿਸੇ ਤੋਂ ਮਤਲਬ ਮੇਰੇ ਫੈਮਲੀ ਨੇ ਪੂਰੀ ਹੈਲਪ ਕੀਤੀ ਮੈਂ ਬਾਹਰੋਂ ਕਰਜ ਤੇ ਪਹ ਪਹ ਚਕੇ ਅਸੀਂ ਪੂਰਾ ਸਾਰਾ ਕੋਲ ਪਿਆਰ ਕਰਤਾ ਤੇ ਸੁਬਾ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ ਸਸ ਅਸੀਂ ਸੁਬਾ ਰੈਡੀ ਉੱਥੇ ਮੈਂ ਕਹਿੰਦਾ ਕੰਮਕਾਰ ਸਾਰਾ ਕੋਲ ਦੇਖੀਂਦੇ ਦੀ 10 ਦੇ 11 ਵਜੇ 11 ਦੇ 12 ਵਜੇ 1 1.5 ਵਜ ਗਈ ਅਸੀਂ ਫੋਨ ਤੇ ਵਿਚੋਲੇ ਲਾਈ ਜਾਈਏ ਫੋਨ ਫੋਨ ਨਾ ਚੱਕ ਅਨਸਰ ਕਰਨ ਕਦੀ ਅਸੀਂ ਮੁੰਡੇ ਨੂੰ ਫੋਨ ਲਾਈਏ ਮੁੰਡੇ ਨਾਲ ਕਦੀ ਕਾਲ ਨਾ ਸਰ ਕਰ ਪਾਣੇ ਪਹੁੰਚ ਕਿਸ ਤਰ੍ਹਾਂ ਗਿਆਨ ਸਾਹਿਬ ਮਿਲਿਆ ਕੋਈ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਕੁਝ ਵੀ ਨਹੀਂ ਮਿਲਿਆ ਸਾਨੂੰ ਜੀ ਕੀ ਮੰਗ ਕਰਦੇ ਸਾਨੂੰ ਤਾਂ ਇਨਸਾਫ ਚਾਹੀਦਾ ਜੀ ਕੋਈ ਮੇਰੀ ਭੈਣ ਨੂੰ ਕੱਲ੍ਹ ਕੋਈ ਕੁਝ ਹੁੰਦਾ ਜਾਂ ਮੇਰੀ ਮਾਂ ਨੂੰ ਕੁਝ ਹੁੰਦਾ ਵਾ ਇਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਉਹਨਾਂ ਦੇ ਜਿਹੜੇ ਆਪਣੇ ਮੁੰਡੇ ਵਾਲੇ ਸੀ ਉਹਦਾ ਨਾਮ ਗੰਦੀਪ ਕੰਡਾ ਉਹਦਾ ਪੂਰੀ ਫੈਮਲੀ ਵਿੱਚ ਇਨਵੋਲ ਹੋ ਗਈ ਯਾ ਅੱਜ ਪਤਾ ਲੱਗਿਆ ਕਿ ਵਿਆਹ ਕਿ ਨਹੀਂ ਲਗੇ ਲੜਕੀ ਨੂੰ ਸਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਆ ਜੀ ਮੇਰੀ ਸਾਲੀ ਦੀ ਕੁੜੀ ਆ ਉਹਨਾਂ ਦਾ ਅਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਐਸੀ ਕਿਹਾ ਵੀ ਛਗਣ ਬਾਅਦ ਚ ਲਾ ਦਾਂਗੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਛਗਣ ਲਾ ਲੈਨੇ ਆ ਵਿਆਹ ਦੀ ਤਰੀਕ ਆਪਾਂ ਇੱਕ ਦੋ ਦਿਨ ਤੱਕ ਰੱਖ ਲੈਨੇ ਜੀ ਉਹ ਕਹਿੰਦੇ ਅਸੀਂ ਛਗਣ ਲਾਤਾ ਜੀ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਮੈਂ ਬਾਹਰ ਗਿਆ ਸੀਗਾ ਮੈਂ ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਣ ਦੇ ਘਰੇ ਤੇ ਵਿਚੋਲਣ ਵੀ ਉੱਥੇ ਮੌਜੂਦ ਦੇ ਹੋ ਗਏ ਕਹਿੰਦੇ ਕੋਈ ਗੱਲ ਨਹੀਂ ਛਗਣ ਤੋਂ ਹੀ ਪਾ ਲੋ ਇੱਕ ਵਾਰੀ ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ ਛਗਣ ਪੌਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹਣ ਆ ਜਾਾਂਗੇ ਠੀਕ ਹੈ ਜੀ ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ 10 ਵਜੇ ਦਾ 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਅਜੇ ਤੱਕ ਆਏ ਨਹੀਂ ਵਿਚੋਲਣ ਨੂੰ ਬਾਰ-ਬਾਰ ਫੋਨ ਲਾਇਆ ਵੀ ਅਜੇ ਤੱਕ ਉਹ ਆਏ ਨਹੀਂ ਉਹ ਕਹਿੰਦੇ ਵੀ ਆਦ ਨਹੀਂ ਪਈ ਆ ਰ ਵਾਚ ਵਿਚੋਲਨ ਦਾ ਫਿਰ ਫੋਨ ਆਇਆ ਵੀ ਤੁਸੀਂ ਆਜੋ ਕੋਈ ਗੱਲ ਕਰਨੀ ਕਰੇ ਅਸੀਂ ਕਹੇ ਵੀ ਦੱਸੋ ਹੁਣ ਕੀ ਗੱਲ ਕਰਨੀ ਹੈ ਵੀ ਤਾਂ ਉਹਨਾਂ ਦੀ ਵੇਟ ਕਰੀ ਜੰਨੇ ਆ ਉਹ ਕਹਿੰਦੇ ਤੁਸੀਂ ਆਜੋ ਕੋਈ ਦਿੱਕਤ ਨਹੀਂ ਇੱਥੇ ਬਹਿ ਕੇ ਗੱਲ ਕਰਦੇ ਆ ਜਦੋਂ ਅਸੀਂ ਪਚੋਲਨ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਵਾਲੇ ਬੈਠੇ ਸੀ ਮੁੰਡਾ ਆ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ ਨਾਲ ਇੱਕ ਨਾਮ ਲੂਮ ਬੰਦਾ ਸੀਗਾ ਜਿਹਦੇ ਅਸਲਾ ਵੀ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇਹਨਾਂ ਲੇਟ ਕੱਤ ਹੋਗੇ ਉਹ ਕਹਿੰਦੇ ਜੀ ਤੁਹਾਨੂੰ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ ਵੀ ਅਸੀਂ ਤੁਹਾਨੂੰ ਲਾਵਾ ਵੇਰੇ ਨਹੀਂ ਦੇ ਸਕਦੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਉਹ ਕਹਿੰਦੇ ਅਸੀਂ ਵਿਚੋ ਉਹਨਾਂ ਨੂੰ ساری ਗੱਲ ਦੱਸਤੀ ਸੀ ਤੇ ਵਿਚੋਲੇ ਨੂੰ ਇਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਤੋਂ ਨਹੀਂ ਦੱਸੀ ਉਹ ਕਹਿੰਦੀ ਮੇਰੇ ਦਿਮਾਗ ਚੋਂ ਸਕਿੱਪ ਹੋ ਗਈ ਸੀ ਗੱਲ ਤੇ ਅਸੀਂ ਕਹੇ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ ਸਾਡੀ ਤਾਂ ਬੇਇਤੀ ਹੋ ਜੂਗੀ ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਕੋਈ ਮਸਲੇ ਦਾ ਹੱਲ ਕਰਦੇ ਆ ਜਦੋਂ ਅਸੀਂ ਕਹਾਂ ਜੀ ਹੋਰ ਕੋਈ ਹੱਲ ਦੱਸੋ ਤੁਸੀਂ ਫਿਰ ਕਚੇਰੀ ਆ ਜਾਓ ਇਸਟਾਮਾ ਤੇ ਆਪਾਂ ਜਿਵੇਂ ਲੈ ਕੇ ਆ ਜਾਂਦਾ ਵਾ ਵੀ ਕੋਈ ਤਾਂ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਇਹੀ ਆਪਦੀ ਧੀ ਤੋੜ ਨੀ ਕਰੋ ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਜੋ ਕੰਨਾ ਕਰ ਲਓ ਅਸੀਂ ਤਾਂ ਲਾਵਾਂ ਫਿਰ ਤੋਂ ਬਿਨਾਂ ਲੜਕੀ ਲੈ ਕੇ ਜਾਣੀ ਆ ਸਾਡੀ ਉੱਥੇ ਥੋੜੀ-ਮੋਟੀ ਬਹਿਸ-ਭਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਟ ਕੇ ਚਲੇ ਗਏ ਤੇ ਅਸੀਂ ਰਹਿਣ ਵਾਲਾ ਆ ਇਹ ਗੱਲ ਮੁੰਡਾ ਬਾਗੇਪੁਰਾ ਦਾ ਜੀ ਕੀ ਨਾਮ ਮੁੰਡੇ ਦਾ ਮੁੰਡੇ ਦਾ ਰਣਦੀਪ ਸਿੰਘ ਆ ਜੀ ਕੱਚਾ ਨਾ ਉਹਦਾ ਵਿੱਕੀ ਆ ਜੀ ਕੀ ਕੰਮ ਕੀ ਕਰਦਾ ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ ਉਹਨਾਂ ਦਾ ਨਾਮ ਹੈ ਜੀ ਵਿਚੋਲਣ ਦਾ ਨਾਮ ਹੈਗਾ ਅਮਰਜੀਤ ਕੌਰ ਬੇਦੀਨਗਰ ਦੀ ਰਹਿਣ ਵਾਲੀ ਹੈ ਜੀ ਜਦੋਂ ਤੁਸੀਂ ਵਿਚੋਲਣ ਨਾਲ ਇਹ ਗੱਲ ਕੀਤੀ ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਇਹ ਦੀ ਗੱਲ ਹੋਊਗੀ ਸਾਨੂੰ ਦੱਸਿਆ ਕਿਉਂ ਐਸੀ ਜੀ ਵਿਚੋਲਣ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ ਐਹੀ ਕੁੜੀ ਕਿਤੇ ਹੋਰ ਵਿਆਹ ਲ ਤੇ ਉਹ ਵੀ ਉਹਨਾਂ ਦੀ ਭਾਸ਼ਾ ਬੋਲਣ ਲੱਗ ਗਈ ਐ ਨਹੀਂ ਕੁਛ ਹੁੰਦਾਗਾ ਦੇਖ ਤੁਸੀਂ ਐਂ ਕੁੜੀ ਤੋਰ ਦੋ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਉਹ ਐ ਬਹਿਸ ਵਧਾਈ ਹੋਣ ਲੱਗ ਗਈ ਜੀ ਉੱਥੇ ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉਹ ਉੱਠ ਗਿਆ ਉੱਥੋਂ ਚਲੇ ਗਿਆ ਤੇ ਅਸੀਂ ਥਾਣੇ ਆ ਗਏ ਜੀ ਕਿੰਨਾ ਥਾਣੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਕੋਈ ਮਿਲੇ ਥਾਣੇ ਜੀ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਸਾਨੂੰ ਤਾਂ ਬਸ ਮੌਜੂਦਾ ਸੰਤਾਂ ਇਨਸਾਫ ਚਾਹੀਦਾ ਵਾ ਹੁਣ ਐਸਐਸਓ ਸਾਹਿਬ ਦੀ ਵੇਟ ਕਰਦੇ ਪਏ ਸੀ ਉਹ ਅਜੇ ਇੱਥੇ ਮੌਜੂਦਾ ਹੈ ਨਹੀਂ ਗੇ ਅਸੀਂ ਉਹਨਾਂ ਦੀ ਵੇਟ ਕਰਦੇ ਪਏ ਸੀ ਐਸਐਸਓ ਸਾਹਿਬ ਜਦੋਂ ਵੀ ਆਉਣਗੇ ਐਹੀ ਅੰਦਰ ਸਾਰੇ ਜਾਣੇ ਰਮਦੀਪੀ ਹਮੰਗਾਂ ਨੂੰ ਸਾਨੂੰ ਇਨਸਾਫ ਚਾਹੀਦਾ ਜੀ ਅੱਜ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਹਾਂਜੀ ਇਹ ਮੈਂ ਕੁੜੀ ਦਾ ਮਸਲਾ ਮੇਰੇ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀ ਵਿਆਹ ਦਾ ਕੀ ਨਾਮ ਹੈ ਤੁਹਾਡਾ ਮੇਰਾ ਕਰਮਜੀਤ ਕੋ ਕਿੱਥੋਂ ਦੇ ਰਹਿਣ ਵਾਲੇ ਹੋ ਮੋਗੇ ਦੇ ਰਹਿਣ ਵਾਲੇ ਹਾਂ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ ਕੀ ਕਾਰਨ ਕੀ ਬਣਿਆ ਸਾਰੀ ਗੱਲ ਦੱਸੋ ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ ਠੀਕ ਹੈ ਜੀ ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ ਸਾਨੂੰ ਬਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾ ਮੋੜਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਾਂਗੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਜਿਹੜੀ ਵੇਟ ਕਰਦੇ ਰਹੇ 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ ਉਹ ਕਹਿੰਦੇ ਵੀ ਤੁਸੀਂ ਇੱਧਰ ਮੜਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜੀ ਗੱਲ ਕਰਨੀ ਕੁੜੀ ਨਾਲ ਅਸੀਂ ਉੱਥੇ ਗਏ ਆ ਅਸੀਂ ਜਦੋਂ ਉੱਥੇ ਗਏ ਆ ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਐ ਤੁਹਾਨੂੰ ਚੱਲਿਆ ਨਹੀਂ ਦੱਸਿਆ ਨਹੀਂ ਮੈਂ ਕਿਹਾ ਸਭ ਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਤੁਸੀਂ ਸਾਨੂੰ ਹੁਣ ਦੱਸ ਦੇ ਪਏ ਹੋ ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਇਦਾਂ ਹੀ ਤੋੜ ਦੋ ਜਦੋਂ ਉਹਦੀ ਬੋਝ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਮਾ ਫੇਰੇ ਕਰਾ ਦਾਂਗੇ ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬੈਂਸਬਾਜੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਉਹ ਬਾਗੇਪੁਰ ਨੇ ਦੇ ਰਹਿਣ ਦਾ ਕੀ ਨਾਮ ਕੀ ਆ ਉਸ ਦਾ ਉਹਦਾ ਰਣਦੀਪ ਖੰਡਾ ਕੀ ਕੰਮ ਕੀ ਕਰਦੇ ਨੇ ਸਨਿਆਰੇ ਦਾ ਕੰਮ ਕਰਦੇ ਆ ਸਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਉਹ ਸੰਡੇ ਵਾਲੇ ਦਿਨ ਸਾਡੀ ਸਵੇਰ ਮੇਰੇ ਨਾਲ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ ਸਿਰਫ ਕਹਿੰਦੇ ਸੀ ਦੇਖਣਾ ਹੀ ਆ ਅਸੀਂ ਕੁੜੀ ਨੂੰ ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ ਅਸੀਂ ਚਲੇ ਗਏ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੰਡਾ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂਗਾ ਵੀ ਅਸੀਂ ਰੋਕਾ ਕਰਨਾ ਨਹੀਂਗਾ ਸਿਰ ਟਾਈਮ ਲੈਣਾ ਵਾ ਕਹਿੰਦੇ ਕੋਈ ਗੱਲ ਨਹੀਂ ਆਪਾਂ ਸ਼ਗਨ ਨਹੀਂ ਪਾਣਾ ਵਾ ਅਸੀਂ ਸ਼ਗਨ ਪਾ ਦਿੱਤਾ ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ ਸਾਡੇ ਕੋਲ ਟੈਂਸਰ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ ਇੰਨੀ ਕਿ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ ਇਹ ਸਾਡੇ ਨਾਲ ਨੇ ਮੇਰੀ ਤਨਾ ਧੋਖੜੀ ਕੀਤੀ ਖੁਦ ਵਿੱਚ ਉਹਨਾਂ ਨੇ ਕੀਤੀ ਸਾਨੂੰ ਨਹੀਂ ਸੀ ਪਤਾ ਅਸੀਂ ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ ਅਸੀਂ 2 ਦਿਨ ਦਾ ਟਾਈਮ ਲਈ ਤਾਂ ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਅਸੀਂ ਬੁੱਧਵਾਰ ਨੂੰ ਹੀ ਤੋਰ ਦਾਂਗੇ ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ ਉਹ ਰਾਤ ਲੈ ਕੇ ਬਿਲਕੁਲ ਨਹੀਂ ਆਈ ਫਿਰ ਆਏ ਵੀ ਆ ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ ਐਡੀ ਵੱਡੀ ਦਾ ਫਲ ਮਤਲਬ ਕਿ ਚੱਕੀ ਫੇਰਨਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ 1% ਸਾਡੀ ਕੋਈ ਗੱਲ ਬਾਤ ਉਹਨਾਂ ਨੇ ਸੁਣੀ ਨਹੀਂ ਨੀ ਚੱਪ ਕਰਕੇ ਗੱਡੀ ਲੈ ਕੇ ਉਸ ਸਵਾਦ ਕਿਹੜਾ ਬਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ ਉਹ ਆਪਣਾ ਬੰਦ ਫਾਟ ਕੇ ਬੇਦੀ ਨਗਰ ਦਾ ਰਹਿਣ ਵਾਲਾ ਕੀ ਨਾਮ ਹੈ ਉਹਦਾ ਚੋਲੇ ਦਾ ਹੈਗਾ ਵਾ ਅਮਰਜੀਤ ਅਮਰਜੀਤ ਨਾ ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ ਕਿਉਂ ਕੀ ਸਾਨੂੰ ਦੱਸਿਆ ਹੀ ਨਹੀਂਗਾ ਸਾਡੀ ਸੁਣਵਾਈ ਨਹੀਂ ਕੀਤੀ ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਿਰਫ ਅੱਜ ਪਤਾ ਲੱਗਿਆ ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾ ਸੱਦਿਆ ਵੀ ਤੁਸੀਂ ਆਓ ਅਸੀਂ ਗੱਲ ਕਰਨੀ ਕੁੜੀ ਨਾਲ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ ਅਸੀਂ ਗਏ ਆ ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ